ਕਹਿੰਦੇ ਨੇ ਧੀਰਜ ਰੱਖਣ ਵਾਲੇ ਦੀ ਝੋਲੀ ਕਦੇ ਖਾਲੀ ਨਹੀਂ ਰਹਿੰਦੀ, ਪਰ ਲਾਲਚੀ ਬੰਦੇ ਨੂੰ ਆਖਰ ਆਪਣਾ ਹੱਥ ਖਾਲੀ ਹੀ ਮਿਲਦਾ ਹੈ। ਜ਼ਿੰਦਗੀ ਇੱਕ ਸਮੁੰਦਰ ਵਾਂਗ ਹੈ, ਜਿੱਥੇ ਹਰ ਲਹਿਰ ਇਨਸਾਨ ਦੀ ਪ੍ਰੀਖਿਆ ਲੈਂਦੀ ਹੈ। ਉੱਥੇ ਜਿਹਦੇ ਕੋਲ ਸਬਰ ਹੁੰਦਾ ਉਹ ਕੰਢੇ ਤੱਕ ਪਹੁੰਚ ਜਾਂਦਾ ਹੈ ਤੇ ਜਿਹਦੇ ਅੰਦਰ ਲਾਲਚ ਹੋਵੇ ਉਹ ਉਸ ਸਮੁੰਦਰ ਦੇ ਵਿਚਕਾਰ ਹੀ ਡੁੱਬ ਕੇ ਮਰ ਜਾਂਦਾ ਹੈ। ਇਸ ਲਈ ਸਿਆਣੇ ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਦੁਸ਼ਮਣ ਗਰੀਬੀ ਨਹੀਂ ਹੁੰਦੀ, ਅਸਲ ਦੁਸ਼ਮਣ ਤਾਂ ਲਾਲਚ ਹੁੰਦਾ ਹੈ। ਗਰੀਬੀ ਸਿਰਫ ਸਰੀਰ ਨੂੰ ਭੁੱਖਾ ਰੱਖਦੀ ਹੈ, ਪਰ ਲਾਲਚ ਰੂਹ ਨੂੰ ਵੀ ਖੋਖਲਾ ਕਰ ਦਿੰਦਾ ਹੈ। ਜਿਹੜੇ ਘਰ ਵਿੱਚ ਲਾਲਚ ਆ ਜਾਵੇ, ਉੱਥੇ ਖੁਸ਼ੀ ਦਾ ਚਿਰਾਗ ਕਦੇ ਨਹੀਂ ਬਲਦਾ। ਉਸ ਘਰ ਵਿੱਚ ਰਿਸ਼ਤਿਆਂ ਦੀ ਡੋਰ ਟੁੱਟਣ ਵਿੱਚ ਵੀ ਸਮਾਂ ਨਹੀਂ ਲੱਗਦਾ। ਸੋ ਰੱਬ ਹਰੇਕ ਨੂੰ ਪਰਖਦਾ, ਪਰ ਸਭ ਨੂੰ ਇੱਕੋ ਤਰੀਕੇ ਨਾਲ ਨਹੀਂ। ਕਿਸੇ ਨੂੰ ਗਰੀਬੀ ਦੇ ਰਾਹੀਂ, ਕਿਸੇ ਨੂੰ ਬਿਮਾਰੀ ਦੇ ਰਾਹੀਂ ਤੇ ਕਿਸੇ ਨੂੰ ਬੇਹੱਦ ਧਨ ਦੌਲਤ ਦੇ ਕੇ। ਪਰ ਅਸਲ ਇਮਤਿਹਾਨ ਉਹ ਹੁੰਦਾ ਜਦੋਂ ਮਨੁੱਖ ਦੇ ਸਾਹਮਣੇ ਦੋ ਰਾਹ ਹੋਣ, ਇੱਕ ਸਬਰ ਦਾ ਤੇ ਇੱਕ ਲਾਲਚ ਦਾ। ਸਬਰ ਵਾਲਾ ਹਾਰ ਕੇ ਵੀ ਜਿੱਤ ਜਾਂਦਾ ਤੇ ਲਾਲਚੀ ਇਨਸਾਨ ਜਿੱਤ ਕੇ ਵੀ ਸਭ ਕੁਝ ਹਾਰ ਬੈਠਦਾ। ਸੋ ਇਹ ਕਹਾਣੀ ਵੀ ਇਸ ਗੱਲ ਦਾ ਸਬੂਤ ਹੈ ਕਿ ਰੱਬ ਇਨਸਾਨ ਨੂੰ ਪਰਖਦਾ ਤਾਂ ਜ਼ਰੂਰ ਹੈ, ਪਰ ਛੱਡਦਾ ਕਦੇ ਨਹੀਂ। ਬੜੀ ਦਿਲਚਸਪ ਕਹਾਣੀ ਹੈ, ਸੋ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਉਸ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਦਿਲਚਸਪ ਕਿੱਸੇ ਕਹਾਣੀਆਂ ਲਈ Punjabi alfaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਬੜਾ ਸਮਾਂ ਪਹਿਲਾਂ ਦੀ ਗੱਲ ਹੈ। ਦੱਖਣ ਦਿਸ਼ਾ ਵਿੱਚ ਸੰਘਣੇ ਜੰਗਲਾਂ ਦੇ ਨੇੜੇ ਰਤਨਪੁਰ ਨਾਮ ਦਾ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ। ਉਸੇ ਪਿੰਡ ਵਿੱਚ ਨੰਦੂ ਨਾਮ ਦਾ ਇੱਕ ਮਛੇਰਾ ਆਪਣੀ ਪਤਨੀ ਕਮਲਾ ਦੇ ਨਾਲ ਇੱਕ ਟੁੱਟੀ ਫੁੱਟੀ ਝੌਂਪੜੀ ਵਿੱਚ ਰਹਿੰਦਾ ਸੀ। ਹੁਣ ਰੱਬ ਜਾਣੇ ਨੰਦੂ ਦੀ ਕਿਸਮਤ ਕਹਿ ਲਓ ਜਾਂ ਨਸੀਬ ਕੁਝ ਇਸ ਤਰ੍ਹਾਂ ਦਾ ਸੀ ਕਿ ਉਹ ਰੋਜ਼ ਜਦੋਂ ਵੀ ਤਲਾਬ ਦੇ ਕੰਢੇ ਮੱਛੀਆਂ ਫੜਨ ਜਾਂਦਾ ਤਾਂ ਉਹਦੇ ਜਾਲ ਵਿੱਚ ਸਿਰਫ ਇੱਕੋ ਮੱਛੀ ਫਸਦੀ, ਮਤਲਬ ਇੱਕ ਦਿਨ ਦੀ ਇੱਕ ਮੱਛੀ। ਫਿਰ ਬਾਅਦ ਵਿੱਚ ਭਾਵੇਂ ਉਹ ਸਾਰਾ ਦਿਨ ਜਾਲ ਲਮਕਾਈ ਬੈਠਾ ਰਹੇ, ਉਹਦੇ ਜਾਲ ਵਿੱਚ ਉਸ ਤੋਂ ਬਾਅਦ ਕੁਝ ਨਾ ਆਉਂਦਾ। ਇੱਕ ਦਿਨ ਨੰਦੂ ਤਲਾਬ ਦੇ ਕੰਢੇ ਬੈਠ ਕੇ ਅਸਮਾਨ ਵੱਲ ਤੱਕਦਿਆਂ ਹੋਇਆਂ ਬੋਲਿਆ, "ਓ ਰੱਬਾ, ਅੱਜ ਤਾਂ ਮੇਰਾ ਜਾਲ ਮੱਛੀਆਂ ਨਾਲ ਭਰ ਦੇ, ਇਹ ਤੇਰੀ ਪ੍ਰੀਖਿਆ ਕਦੋਂ ਤੱਕ ਚੱਲੇਗੀ?" ਉਦੋਂ ਹੀ ਅਚਾਨਕ ਪਿੰਡ ਦਾ ਇੱਕ ਬੰਦਾ ਉੱਥੇ ਆ ਪਹੁੰਚਿਆ ਤੇ ਬੋਲਿਆ, "ਕਿਉਂ ਬਈ ਨੰਦੂ, ਸਾਰਾ ਪਿੰਡ ਜਾਣਦਾ ਹੈ ਕਿ ਤੇਰੇ ਜਾਲ ਵਿੱਚ ਹਮੇਸ਼ਾ ਇੱਕ ਹੀ ਮੱਛੀ ਫਸਦੀ ਹੈ, ਜਿਹਦੇ ਨਾਲ ਤੇਰਾ ਤੇ ਤੇਰੀ ਪਤਨੀ ਦਾ ਗੁਜ਼ਾਰਾ ਚੱਲਦਾ।" ਨੰਦੂ ਬੋਲਿਆ, "ਭਰਾਵਾ, ਇਸ ਤਰ੍ਹਾਂ ਮਜ਼ਾਕ ਨਾ ਉਡਾ। ਉਹ ਸੱਚਾ ਰੱਬ ਤੇਰੇ ਜਾਂ ਮੇਰੇ ਨਾਲੋਂ ਜ਼ਿਆਦਾ ਜਾਣਦਾ ਹੈ ਕਿ ਮੇਰਾ ਨਸੀਬ ਇਸ ਤਰ੍ਹਾਂ ਕਿਉਂ ਹੈ।" ਉਹ ਬੰਦਾ ਬੋਲਿਆ, "ਮਜ਼ਾਕ ਨਾ ਉਡਾਵਾਂ ਤਾਂ ਕੀ ਕਰਾਂ? ਉਹ ਤੇਰਾ ਮਜ਼ਾਕ ਤਾਂ ਸਾਰਾ ਪਿੰਡ ਉਡਾਉਂਦਾ ਹੈ।" ਇੰਨਾ ਕਹਿੰਦੇ ਹੀ ਉਹ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਫਿਰ ਤੋਂ ਤੰਜ ਕੱਸਦੇ ਹੋਏ ਬੋਲਿਆ, "ਇੱਕ ਮੱਛੀ ਫੜਨ ਲਈ ਇੰਨਾ ਵੱਡਾ ਜਾਲ, ਵੇਖੋ ਵੇਖੋ, ਇਹ ਬੰਦਾ ਵੀ ਕਮਾਲ ਦਾ, ਜਮਾਂ ਸ਼ਰਮ ਨਹੀਂ ਮੰਨਦਾ।" ਨੰਦੂ ਉਦਾਸ ਹੋ ਗਿਆ ਤੇ ਉਹਨੇ ਆਪਣਾ ਜਾਲ ਤਲਾਬ ਦੇ ਵਿੱਚ ਸੁੱਟਿਆ ਤੇ ਕੁਝ ਸਮੇਂ ਬਾਅਦ ਉਹਦੇ ਜਾਲ ਵਿੱਚ ਇੱਕ ਮੱਛੀ ਫਸ ਗਈ। ਉਹ ਬੰਦਾ ਫਿਰ ਬੋਲਿਆ, ਵੇਖਿਆ, ਮੈਂ ਕਿਹਾ ਸੀ ਨਾ, ਤੇਰੇ ਜਾਲ ਵਿੱਚ ਇੱਕ ਮੱਛੀ ਤੋਂ ਵੱਧ ਦੂਜੀ ਮੱਛੀ ਕਦੇ ਨਹੀਂ ਫਸਦੀ। ਹੁਣ ਇੱਕ ਕੰਮ ਕਰ, ਇਸ ਮੱਛੀ ਨੂੰ ਲੈ ਕੇ ਚੁੱਪਚਾਪ ਤੁਰ ਜਾ, ਕਿਉਂਕਿ ਅੱਜ ਦਾ ਕੰਮ ਤਾਂ ਤੇਰਾ ਹੋ ਗਿਆ। ਹੁਣ ਸ਼ਾਮ ਤੱਕ ਤੂੰ ਭਾਵੇਂ ਜਿੰਨੇ ਵਾਰ ਵੀ ਜਾਲ ਪਾ ਲੈ, ਮੱਛੀ ਨਹੀਂ ਫਸਣ ਵਾਲੀ। ਇੰਨਾ ਕਹਿੰਦੇ ਫਿਰ ਉਹ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਮਜ਼ਾਕ ਉਡਾਉਂਦਾ ਹੋਇਆ ਉੱਥੋਂ ਤੁਰ ਗਿਆ। ਹੁਣ ਨੰਦੂ ਵਿਚਾਰਾ ਸ਼ਾਮ ਤੱਕ ਆਪਣਾ ਜਾਲ ਪਸਾਰ ਕੇ ਤਲਾਬ ਦੇ ਕੰਢੇ ਬੈਠਾ ਰਿਹਾ, ਪਰ ਕੋਈ ਹੋਰ ਮੱਛੀ ਨਹੀਂ ਫਸੀ। ਥੱਕ ਹਾਰ ਕੇ ਨੰਦੂ ਆਪਣੇ ਘਰ ਚਲਾ ਗਿਆ ਤੇ ਉਹੀ ਇੱਕ ਮੱਛੀ ਆਪਣੀ ਪਤਨੀ ਕਮਲਾ ਨੂੰ ਦਿੰਦਿਆਂ ਬੋਲਿਆ, ਅੱਜ ਵੀ ਸਿਰਫ ਇੱਕ ਮੱਛੀ ਜਾਲ ਵਿੱਚ ਫਸੀ ਹੈ, ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ। ਉਹਦੀ ਪਤਨੀ ਲਾਲਚੀ ਤੇ ਬੜੀ ਗੁੱਸੇ ਵਾਲੀ ਸੀ। ਉਹ ਬੋਲੀ, ਮੇਰੀ ਤਾਂ ਕਿਸਮਤ ਹੀ ਫੁੱਟ ਗਈ ਤੇਰੇ ਨਾਲ ਵਿਆਹ ਕਰਾ ਕੇ। ਕਿਵੇਂ ਦਾ ਬੰਦਾ ਹੈ ਤੂੰ? ਹੋਰ ਸਾਰੇ ਮਛੇਰੇ ਜਾਲ ਭਰ ਭਰ ਕੇ ਮੱਛੀਆਂ ਲਿਆਉਂਦੇ ਨੇ ਤੇ ਉਹਨਾਂ ਨੂੰ ਵੇਚ ਕੇ ਕਿੰਨਾ ਪੈਸਾ ਵੀ ਕਮਾ ਲੈਂਦੇ ਨੇ, ਤੇ ਤੂੰ ਸਿਰਫ ਇੱਕ ਹੀ ਮੱਛੀ ਲੈ ਕੇ ਆਉਣਾ ਹੈ, ਜਿਹਨੂੰ ਪਕਾ ਕੇ ਮੇਰਾ ਇਕੱਲੀ ਦਾ ਢਿੱਡ ਵੀ ਨਹੀਂ ਭਰਦਾ। ਨੰਦੂ ਉਦਾਸ ਜਿਹਾ ਹੋ ਕੇ ਬੋਲਿਆ, ਕਮਲਾ, ਤੂੰ ਤਾਂ ਅਜਿਹੀਆਂ ਗੱਲਾਂ ਨਾ ਕਰ, ਸਾਰਾ ਪਿੰਡ ਸਾਨੂੰ ਤਾਅਨੇ ਮਾਰਦਾ। ਮੈਨੂੰ ਇਸ ਗੱਲ ਦਾ ਅਫਸੋਸ ਨਹੀਂ ਹੁੰਦਾ, ਪਰ ਜਦੋਂ ਤੂੰ ਤਾਅਨੇ ਮਾਰਦੀ ਐ ਤਾਂ ਇੱਕਦਮ ਕਲੇਜਾ ਫਟ ਜਾਂਦਾ ਹੈ। ਫਿਰ ਕਮਲਾ ਬੋਲੀ, ਮੇਰੀ ਸਮਝ ਵਿੱਚ ਇਹ ਨਹੀਂ ਆਉਂਦਾ ਕਿ ਆਖਰ ਤੂੰ ਆਪਣੇ ਪਿੰਡ ਦੇ ਉਸੇ ਬੇਕਾਰ ਤਲਾਬ ਦੇ ਪਿੱਛੇ ਕਿਉਂ ਪਿਆ ਹੋਇਆ ਹੈ? ਉਹ ਤੋਂ ਇਲਾਵਾ ਹੋਰ ਵੀ ਕਿੰਨੇ ਤਲਾਬ ਨੇ, ਤੂੰ ਉੱਥੇ ਜਾ ਕੇ ਮੱਛੀਆਂ ਕਿਉਂ ਨਹੀਂ ਫੜਦਾ? ਨੰਦੂ ਬੋਲਿਆ, ਕਮਲਾ, ਬਾਕੀ ਤਲਾਬ ਜਾਂ ਤਾਂ ਰਾਜੇ ਦੇ ਅਧਿਕਾਰ ਵਿੱਚ ਨੇ ਜਾਂ ਫਿਰ ਡਰਾਵਣੇ ਤੇ ਸੰਘਣੇ ਜੰਗਲ ਦੇ ਵਿਚਕਾਰ ਨੇ। ਹੁਣ ਅਜਿਹੇ ਹਾਲਾਤਾਂ ਵਿੱਚ ਮੈਂ ਕੀ ਕਰ ਸਕਦਾ? ਕਮਲਾ ਬੋਲੀ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਤੂੰ ਕਿਸੇ ਵੀ ਤਰ੍ਹਾਂ ਕਰਕੇ ਵੱਧ ਤੋਂ ਵੱਧ ਮੱਛੀਆਂ ਫੜ ਕੇ ਲਿਆ, ਨਹੀਂ ਤਾਂ ਜੋ ਬੰਦੇ ਕਰਦੇ ਨੇ ਉਹ ਮੈਨੂੰ ਕਰਨਾ ਪਵੇਗਾ। ਨੰਦੂ ਬੋਲਿਆ, ਕੀ ਮਤਲਬ? ਕੀ ਕਰਨਾ ਪਵੇਗਾ? ਉਹਦੀ ਪਤਨੀ ਗੁੱਸੇ ਵਿੱਚ ਬੋਲੀ, ਅਕਸਰ ਬੰਦੇ ਆਪਣੀਆਂ ਔਰਤਾਂ ਨੂੰ ਛੱਡ ਦਿੰਦੇ ਨੇ, ਪਰ ਇਹ ਪਹਿਲਾ ਮਾਮਲਾ ਹੋਊ ਜਦੋਂ ਇੱਕ ਔਰਤ ਆਪਣੇ ਬੰਦੇ ਨੂੰ ਛੱਡ ਕੇ ਕਿਸੇ ਹੋਰ ਦਾ ਸਾਥ ਫੜੂ। ਇੰਨਾ ਕਹਿ ਕੇ ਕਮਲਾ ਪੈਰ ਪਟਕਦੀ ਹੋਈ ਉੱਥੋਂ ਤੁਰ ਗਈ। ਨੰਦੂ ਬੇਇੱਜ਼ਤ ਮਹਿਸੂਸ ਕਰਦਾ ਹੋਇਆ ਨਿਰਾਸ਼ ਜਿਹਾ ਹੋ ਕੇ ਘਰ ਤੋਂ ਬਾਹਰ ਨਿਕਲ ਗਿਆ। ਉਹ ਕਮਲਾ ਨੂੰ ਕੁਝ ਨਾ ਬੋਲਿਆ, ਕਿਉਂਕਿ ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਅਗਲੇ ਦਿਨ ਨੰਦੂ ਉਸੇ ਨਿਰਾਸ਼ਾ ਵਿੱਚ ਜਾਲ ਲੈ ਕੇ ਤਲਾਬ ਦੇ ਵੱਲ ਜਾ ਹੀ ਰਿਹਾ ਸੀ ਕਿ ਉਦੋਂ ਹੀ ਰਸਤੇ ਵਿੱਚ ਉਹਨੂੰ ਇੱਕ ਬਜ਼ੁਰਗ ਔਰਤ ਮਿਲੀ, ਜਿਹਨੇ ਨੰਦੂ ਦੀ ਬਚਪਨ ਵਿੱਚ ਦੇਖਭਾਲ ਕੀਤੀ ਸੀ, ਕਿਉਂਕਿ ਨੰਦੂ ਦੇ ਮਾਂ-ਬਾਪ ਉਹਦੇ ਛੋਟੇ ਹੁੰਦਿਆਂ ਹੀ ਚੱਲ ਵਸੇ ਸੀ ਤੇ ਉਹ ਬਹੁਤ ਹੀ ਸਮਝ ਰੱਖਣ ਵਾਲੀ ਔਰਤ ਸੀ। ਹਰ ਮੁਸ਼ਕਲ ਹਾਲਾਤ ਵਿੱਚ ਉਹ ਨੰਦੂ ਨੂੰ ਸਹੀ ਰਾਹ ਦਿਖਾਉਂਦੀ ਸੀ। ਸੋ ਅੱਜ ਨੰਦੂ ਨੂੰ ਉਦਾਸ ਜਿਹਾ ਤੁਰਿਆ ਆਉਂਦਾ ਵੇਖ ਕੇ ਉਹ ਬੋਲੀ, ਨੰਦੂ, ਕੱਲ੍ਹ ਤੇਰੇ ਘਰ ਵਿੱਚੋਂ ਫਿਰ ਤੇਰੇ ਤੇ ਤੇਰੀ ਪਤਨੀ ਦੇ ਝਗੜੇ ਦੀ ਆਵਾਜ਼ ਆ ਰਹੀ ਸੀ। ਨੰਦੂ ਉਦਾਸ ਜਿਹਾ ਹੋ ਕੇ ਬੋਲਿਆ, ਕੀ ਦੱਸਾਂ ਤਾਈ, ਕੱਲ੍ਹ ਫਿਰ ਮੇਰੇ ਜਾਲ ਵਿੱਚ ਇੱਕੋ ਮੱਛੀ ਦੇਖ ਕੇ ਕਮਲਾ ਨੂੰ ਗੁੱਸਾ ਆ ਗਿਆ ਤੇ ਉਹ ਮੇਰੇ ਉੱਤੇ ਟੁੱਟ ਪਈ। ਕੀ ਕਹਿ ਸਕਦੇ ਹਾਂ ਹੁਣ? ਬਜ਼ੁਰਗ ਔਰਤ ਬੋਲੀ, ਤੂੰ ਆਪਣੀ ਪਤਨੀ ਨੂੰ ਸਮਝਾਉਂਦਾ ਕਿਉਂ ਨਹੀਂ? ਜੇ ਤੇਰੇ ਜਾਲ ਵਿੱਚ ਇੱਕ ਮੱਛੀ ਫਸਦੀ ਹੈ ਤਾਂ ਕੀ ਹੋਇਆ? ਕੀ ਪਤਾ ਰੱਬ ਤੈਨੂੰ ਪਰਖ ਰਿਹਾ ਹੋਵੇ। ਹੋ ਸਕਦਾ ਹੈ ਕੱਲ੍ਹ ਨੂੰ ਤੇਰੇ ਜਾਲ ਵਿੱਚ ਬਹੁਤ ਸਾਰੀਆਂ ਮੱਛੀਆਂ ਫਸਣ। ਤੇਰੀ ਪਤਨੀ ਨੂੰ ਸਬਰ ਨਾਲ ਕੰਮ ਲੈਣਾ ਚਾਹੀਦਾ ਹੈ। ਜੇ ਪਤਨੀ ਹੀ ਪਤੀ ਨੂੰ ਨਹੀਂ ਸਮਝੇਗੀ ਤਾਂ ਫਿਰ ਕਿਵੇਂ ਚੱਲੇਗਾ? ਨੰਦੂ ਬੋਲਿਆ, ਤਾਈ, ਮੈਂ ਆਪਣੀ ਪਤਨੀ ਨੂੰ ਬਹੁਤ ਵਾਰ ਸਮਝਾ ਚੁੱਕਿਆ, ਪਰ ਹੁਣ ਮੈਂ ਕਿਵੇਂ ਸਮਝਾਵਾਂ? ਮੈਨੂੰ ਆਪ ਨੂੰ ਕੁਝ ਸਮਝ ਨਹੀਂ ਆ ਰਿਹਾ। ਤੈਨੂੰ ਪਤਾ ਹੈ ਤਾਈ, ਉਹ ਇੱਥੋਂ ਤੱਕ ਕਹਿਣ ਲੱਗ ਪਈ ਕਿ ਜੇ ਮੇਰੇ ਹਾਲਾਤ ਨਾ ਬਦਲੇ ਤਾਂ ਉਹ ਮੈਨੂੰ ਛੱਡ ਦੇਵੇਗੀ। ਰੱਬ ਤਾਂ ਮੈਨੂੰ ਪਰਖ ਹੀ ਰਿਹਾ ਹੈ। ਹੁਣ ਕਮਲਾ ਦੀ ਇਸ ਗੱਲ ਨੇ ਮੇਰੀ ਹੋਰ ਚਿੰਤਾ ਵਧਾ ਦਿੱਤੀ ਹੈ। ਬਜ਼ੁਰਗ ਔਰਤ ਹੈਰਾਨ ਹੋ ਗਈ ਤੇ ਕਹਿਣ ਲੱਗੀ, ਓ ਮੇਰੇ ਰੱਬਾ, ਕਿਹੋ ਜਿਹੀ ਪਤਨੀ ਹੈ ਜੋ ਆਪਣੇ ਹੀ ਪਤੀ ਦੇ ਮਾੜੇ ਹਾਲਾਤਾਂ ਵਿੱਚ ਉਸ ਨੂੰ ਛੱਡਣ ਦੀ ਧਮਕੀ ਦੇ ਰਹੀ ਹੈ। ਸੋ ਨੰਦੂ ਸੋਚਾਂ ਸੋਚਦਾ ਉੱਥੋਂ ਤੁਰ ਗਿਆ। ਹੁਣ ਉਹ ਸੋਚਦਾ ਜਾ ਰਿਹਾ ਸੀ ਕਿ ਕਮਲਾ ਕਹਿ ਰਹੀ ਸੀ ਕਿ ਆਪਾਂ ਉਸ ਤਲਾਬ ਨੂੰ ਛੱਡ ਕੇ ਜੰਗਲ ਦੇ ਕਿਸੇ ਦੂਜੇ ਤਲਾਬ ਦੇ ਵੱਲ ਜਾਈਏ। ਹੁਣ ਅੱਜ ਮੈਂ ਆਖਰੀ ਵਾਰ ਦੇਖਣਾ, ਜੇ ਅੱਜ ਮੇਰੇ ਜਾਲ ਵਿੱਚ ਮੱਛੀਆਂ ਨਾ ਫਸੀਆਂ ਤਾਂ ਫਿਰ ਮਜਬੂਰਨ ਮੈਨੂੰ ਦੂਜੇ ਤਲਾਬ ਲੱਭਣੇ ਪੈਣਗੇ। ਨੰਦੂ ਆਪਣੇ ਆਪ ਨਾਲ ਗੱਲਾਂ ਕਰਦਾ ਕਰਦਾ ਉਸੇ ਤਲਾਬ ਦੇ ਕੋਲ ਪਹੁੰਚ ਗਿਆ। ਜਿਵੇਂ ਹੀ ਉਹਨੇ ਉੱਥੇ ਜਾਲ ਸੁੱਟਿਆ ਤਾਂ ਇੱਕ ਹੋਰ ਮਛੇਰਾ ਉੱਥੇ ਆ ਗਿਆ। ਅੱਜ ਉਹ ਉਹਦਾ ਮਜ਼ਾਕ ਉਡਾਉਂਦੇ ਹੋਏ ਬੋਲਿਆ, ਲਓ ਜੀ, ਆ ਗਏ ਸਾਡੇ ਉਸਤਾਦ ਜੀ। ਆਓ ਆਓ ਨੰਦੂ ਜੀ, ਤੁਹਾਡੀ ਤਾਂ ਉਡੀਕ ਸੀ ਇਹਨਾਂ ਮੱਛੀਆਂ ਨੂੰ। ਯਾਰ ਤੂੰ ਕਾਹਦੇ ਲਈ ਸਾਰਾ ਦਿਨ ਮਗਜ ਖਪਾਈ ਕਰਦਾ ਰਹਿਣਾ? ਕਿੰਨੀ ਵਾਰ ਕਿਹਾ ਹੈ ਤੈਨੂੰ ਕਿ ਮੱਛੀਆਂ ਫੜਨਾ ਤੇਰੇ ਵੱਸ ਦੀ ਗੱਲ ਨਹੀਂ ਹੈ। ਤੂੰ ਸਮਝਦਾ ਕਿਉਂ ਨਹੀਂ? ਮੈਨੂੰ ਲੱਗਦਾ ਮੱਛੀਆਂ ਨੂੰ ਤੇਰੀ ਸ਼ਕਲ ਪਸੰਦ ਨਹੀਂ ਹੈ, ਇਸ ਲਈ ਜਦੋਂ ਵੀ ਤੂੰ ਆਉਣਾ ਮੱਛੀਆਂ ਚਿੜ ਜਾਂਦੀਆਂ ਤੇ ਉਹ ਤਲਾਬ ਦੇ ਅੰਦਰ ਚਲੀਆਂ ਜਾਂਦੀਆਂ, ਬਾਹਰ ਹੀ ਨਹੀਂ ਨਿਕਲਦੀਆਂ। ਇੰਨਾ ਕਹਿ ਕੇ ਉਹ ਨੰਦੂ ਦਾ ਮਜ਼ਾਕ ਉਡਾਉਂਦਾ ਹੋਇਆ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਿਆ। ਅੱਜ ਨੰਦੂ ਦੀਆਂ ਅੱਖਾਂ ਤੋਂ ਹੰਝੂ ਵਗਣ ਲੱਗੇ। ਉਹ ਚੁੱਪਚਾਪ ਬੈਠਾ ਰਿਹਾ। ਉਦੋਂ ਹੀ ਉਸ ਦੇ ਜਾਲ ਵਿੱਚ ਇੱਕ ਮੱਛੀ ਫਸ ਗਈ। ਉਹ ਮਛੇਰਾ ਫਿਰ ਬੋਲਿਆ, ਵੇਖੋ ਉਸਤਾਦ ਜੀ, ਹੋ ਗਿਆ ਤੁਹਾਡਾ ਕੰਮ। ਹੁਣ ਦੂਜੀ ਮੱਛੀ ਤਾਂ ਜਾਲ ਵਿੱਚ ਫਸੇਗੀ ਨਹੀਂ। ਸੋ ਨੰਦੂ ਜੀ ਘਰ ਜਾਓ, ਆਰਾਮ ਕਰੋ ਤੇ ਇਸੇ ਨੂੰ ਪਕਾ ਕੇ ਖਾਓ। ਨੰਦੂ ਨੂੰ ਹੁਣ ਥੋੜ੍ਹਾ ਗੁੱਸਾ ਵੀ ਆਇਆ ਤੇ ਕ੍ਰੋਧ ਵਿੱਚ ਉਹ ਉਸੇ ਇੱਕ ਮੱਛੀ ਨੂੰ ਲੈ ਕੇ ਘਰ ਚਲਿਆ ਗਿਆ। ਅੱਜ ਫਿਰ ਤੋਂ ਇੱਕੋ ਮੱਛੀ ਵੇਖ ਕੇ ਕਮਲਾ ਕੁਝ ਕਹਿਣ ਹੀ ਵਾਲੀ ਸੀ ਕਿ ਉਦੋਂ ਹੀ ਨੰਦੂ ਬੋਲ ਪਿਆ, ਬਸ ਹੁਣ ਕੁਝ ਕਹਿਣ ਦੀ ਲੋੜ ਨਹੀਂ ਹੈ, ਕੱਲ੍ਹ ਨੂੰ ਮੈਂ ਦੂਜਾ ਤਲਾਬ ਲੱਭਣ ਜਾਵਾਂਗਾ। ਇੰਨਾ ਸੁਣ ਕੇ ਕਮਲਾ ਉੱਥੇ ਹੀ ਸ਼ਾਂਤ ਹੋ ਗਈ। ਸੋ ਅਗਲੇ ਦਿਨ ਨੰਦੂ ਜਾਲ ਲੈ ਕੇ ਬਾਹਰ ਨਿਕਲਣ ਹੀ ਵਾਲਾ ਸੀ ਕਿ ਉਦੋਂ ਹੀ ਉਹਦੀ ਪਤਨੀ ਕਮਲਾ ਨੇ ਉਸ ਨੂੰ ਰੋਕਿਆ ਤੇ ਕਹਿਣ ਲੱਗੀ, ਤੂੰ ਕਿਹਾ ਸੀ ਕਿ ਤੂੰ ਦੂਜਾ ਤਲਾਬ ਲੱਭਣ ਜਾਵੇਂਗਾ? ਮੈਂ ਸੁਣਿਆ ਹੈ ਪਿੰਡ ਦੇ ਦੂਜੇ ਪਾਸੇ ਜੰਗਲ ਵਿੱਚ ਇੱਕ ਤਲਾਬ ਹੈ। ਲੋਕ ਕਹਿੰਦੇ ਨੇ ਕਿ ਉੱਥੇ ਭੂਤਾਂ ਦਾ ਵਾਸ ਹੈ। ਅੱਜ ਤੱਕ ਉੱਥੇ ਕੋਈ ਨਹੀਂ ਗਿਆ। ਬਸ ਲੋਕ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਪਤਾ ਕਿਸੇ ਨੂੰ ਕੁਝ ਵੀ ਨਹੀਂ ਕਿ ਉੱਥੇ ਅਸਲ ਵਿੱਚ ਹੈ ਕੀ। ਤੂੰ ਉੱਥੇ ਕਿਉਂ ਨਹੀਂ ਜਾਂਦਾ? ਕਮਲਾ ਦੀ ਇਹ ਗੱਲ ਸੁਣ ਕੇ ਨੰਦੂ ਹੈਰਾਨ ਹੋ ਗਿਆ। ਉਹ ਬੋਲਿਆ, ਕਮਲਾ, ਉੱਥੇ ਤਾਂ ਵਰ੍ਹਿਆਂ ਤੋਂ ਕੋਈ ਗਿਆ ਹੀ ਨਹੀਂ ਹੈ। ਕਹਿੰਦੇ ਨੇ ਉੱਥੇ ਕਿਸੇ ਬੁਰੀ ਆਤਮਾ ਦਾ ਵਾਸ ਹੈ। ਤਾਂ ਕਮਲਾ ਬੋਲੀ, ਇਹ ਸਭ ਬਕਵਾਸ ਗੱਲਾਂ ਨੇ। ਜੇ ਕਿਸਮਤ ਬਦਲਣੀ ਹੋਵੇ ਤਾਂ ਥੋੜ੍ਹਾ ਜਿਹਾ ਰਿਸਕ ਤਾਂ ਉਠਾਉਣਾ ਹੀ ਪੈਂਦਾ। ਤੂੰ ਉੱਥੇ ਜਾ, ਮੈਨੂੰ ਪਤਾ ਹੈ ਕਿ ਉੱਥੇ ਤੈਨੂੰ ਢੇਰ ਸਾਰੀਆਂ ਮੱਛੀਆਂ ਮਿਲਣਗੀਆਂ। ਤੇ ਸੁਣ, ਤੇਰੇ ਲਈ ਇੱਕ ਫਾਇਦਾ ਵੀ ਹੈ। ਉਹ ਬੋਲੀ ਕਿ ਸੋਚ, ਜੇ ਉੱਥੇ ਬਹੁਤ ਸਾਰੀਆਂ ਮੱਛੀਆਂ ਹੋਈਆਂ ਤਾਂ ਤੂੰ ਉਹ ਮੱਛੀਆਂ ਵੇਚ ਕੇ ਪੈਸੇ ਕਮਾ ਸਕਦਾ ਹੈ ਤੇ ਕੋਈ ਹੋਰ ਮਛੇਰਾ ਡਰ ਦੀ ਵਜ੍ਹਾ ਨਾਲ ਉੱਥੇ ਜਾਵੇਗਾ ਵੀ ਨਹੀਂ। ਇਸ ਤਰ੍ਹਾਂ ਆਪਾਂ ਬੇਚਿੰਤ ਰਹਿ ਸਕਦੇ ਹਾਂ। ਆਪਣੀ ਪਤਨੀ ਕਮਲਾ ਦੀ ਇਹ ਗੱਲ ਸੁਣ ਕੇ ਨੰਦੂ ਕੁਝ ਦੇਰ ਤੱਕ ਉਸ ਨੂੰ ਵੇਖਦਾ ਰਿਹਾ ਤੇ ਉਹ ਸੋਚ ਰਿਹਾ ਸੀ ਕਿ ਕਮਲਾ ਦੇ ਦਿਲ ਵਿੱਚ ਪੈਸੇ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ, ਨਾ ਪਿਆਰ, ਨਾ ਫਿਕਰ, ਨਾ ਪਰਿਵਾਰ। ਫਿਰ ਵੀ ਨੰਦੂ ਕਮਲਾ ਦੀ ਕੋਈ ਗੱਲ ਨਹੀਂ ਮੋੜਦਾ ਸੀ। ਸ਼ਾਇਦ ਉਹ ਆਪਣੀ ਪਤਨੀ ਦੇ ਇਸ ਵਿਵਹਾਰ ਨੂੰ ਵੀ ਰੱਬ ਦੀ ਮਰਜ਼ੀ ਹੀ ਸਮਝ ਰਿਹਾ ਸੀ। ਸੋ ਫਿਰ ਉਹ ਕੁਝ ਸੋਚ ਕੇ ਬੋਲਿਆ ਕਿ ਹਾਂ, ਉਹ ਤਾਂ ਠੀਕ ਹੈ, ਪਰ ਜੇ ਉੱਥੇ ਸੱਚੀ ਕੋਈ ਖਤਰਾ ਹੋਇਆ ਤਾਂ? ਤਾਂ ਕਮਲਾ ਬੋਲੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਸ ਤੂੰ ਉਸੇ ਤਲਾਬ ਕੋਲ ਜਾ। ਜੇ ਉੱਥੇ ਕੋਈ ਖਤਰਾ ਹੋਇਆ ਵੀ ਤਾਂ ਤੂੰ ਖਤਰੇ ਦਾ ਸਾਹਮਣਾ ਕਰ ਲਵੀਂ। ਮੈਨੂੰ ਸਿਰਫ ਪੈਸਾ ਚਾਹੀਦਾ ਹੈ। ਕਮਲਾ ਦੀਆਂ ਗੱਲਾਂ ਨਾਲ ਅੰਦਰੇ ਅੰਦਰ ਦੁਖੀ ਹੋ ਕੇ ਨੰਦੂ ਉਸ ਰਹੱਸਮਈ ਤਲਾਬ ਦੇ ਵੱਲ ਨਿਕਲ ਪਿਆ। ਸੋ ਰਸਤਾ ਬਿਲਕੁਲ ਸੁੰਨਾ ਸੀ ਤੇ ਨੰਦੂ ਨੇ ਵੇਖਿਆ ਕਿ ਉਥੋਂ ਦੇ ਦਰਖਤ ਸੁੱਕੇ ਤੇ ਝੁਕੇ ਹੋਏ ਸੀ। ਕੁਝ ਦੇਰ ਬਾਅਦ ਨੰਦੂ ਤਲਾਬ ਦੇ ਕੋਲ ਪਹੁੰਚਿਆ ਤੇ ਉਹਨੇ ਵੇਖਿਆ ਕਿ ਉੱਥੇ ਬੜਾ ਹੀ ਵਿਲੱਖਣ ਸਨਾਟਾ ਪਸਰਿਆ ਹੋਇਆ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਕੋਈ ਬੰਦਾ ਤਾਂ ਬਹੁਤ ਦੂਰ ਦੀ ਗੱਲ ਹੈ, ਵਰ੍ਹਿਆਂ ਤੋਂ ਇੱਥੇ ਕੋਈ ਜਾਨਵਰ ਤੱਕ ਵੀ ਨਹੀਂ ਭਟਕਿਆ। ਇਹੀ ਸੋਚਾਂ ਸੋਚਦਾ ਨੰਦੂ ਤਲਾਬ ਦੇ ਵੱਲ ਵੇਖਣ ਲੱਗਾ ਤੇ ਰੱਬ ਰੱਬ ਕਰਦੇ ਨੇ ਉਹਨੇ ਹਿੰਮਤ ਜਿਹੀ ਕਰਕੇ ਉਹਦੇ ਵਿੱਚ ਜਾਲ ਸੁੱਟ ਦਿੱਤਾ। ਨੰਦੂ ਨੂੰ ਜਾਲ ਸੁੱਟੇ ਥੋੜ੍ਹਾ ਹੀ ਸਮਾਂ ਹੋਇਆ ਸੀ ਕਿ ਅਚਾਨਕ ਹੀ ਇੱਕ ਚਮਕਦਾਰ ਮੱਛੀ ਨੰਦੂ ਦੇ ਜਾਲ ਵਿੱਚ ਫਸ ਗਈ। ਮੱਛੀ ਥੋੜ੍ਹੀ ਵੱਖਰੀ ਲੱਗ ਰਹੀ ਸੀ। ਨੰਦੂ ਹੈਰਾਨ ਹੋ ਕੇ ਸੋਚਣ ਲੱਗਾ, ਕਮਾਲ ਦੀ ਗੱਲ ਹੈ, ਇੱਥੇ ਵੀ ਮੇਰੀ ਕਿਸਮਤ ਵਿੱਚ ਇੱਕੋ ਮੱਛੀ ਹੈ। ਉਹਨੇ ਤੁਰੰਤ ਮੱਛੀ ਨੂੰ ਬਾਹਰ ਕੱਢਿਆ ਤੇ ਬਾਲਟੀ ਵਿੱਚ ਰੱਖ ਦਿੱਤਾ। ਬਾਲਟੀ ਵਿੱਚ ਪਾਉਂਦੇ ਹੀ ਇੱਕ ਚਮਤਕਾਰ ਹੋਇਆ। ਮੱਛੀ ਦੇ ਮੂੰਹ ਵਿੱਚੋਂ ਇੱਕ ਸੋਨੇ ਦਾ ਟੁਕੜਾ ਨਿਕਲਿਆ। ਨੰਦੂ ਬੋਲਿਆ, ਵਾਹ ਰੱਬਾ, ਇਸ ਤਲਾਬ ਦੇ ਬਾਰੇ ਤਾਂ ਗੱਲਾਂ ਹੁੰਦੀਆਂ ਸੀ ਕਿ ਇੱਥੇ ਖਤਰਾ ਹੈ, ਪਰ ਇਹ ਤਲਾਬ ਤਾਂ ਜਾਦੂਈ ਨਿਕਲਿਆ। ਦਰਅਸਲ ਨੰਦੂ ਦਿਲ ਦਾ ਬਹੁਤ ਸਾਫ਼ ਸੀ।
ਹਮੇਸ਼ਾ ਉਹ ਰੱਬ ਨੂੰ ਅੰਗ ਸੰਗ ਸਮਝਦਾ ਤੇ ਉਹਦੀ ਰਜ਼ਾ ਵਿੱਚ ਰਹਿ ਕੇ ਉਹਦਾ ਸ਼ੁਕਰ ਕਰਦਾ। ਹੁਣ ਪਤਾ ਨਹੀਂ ਰੱਬ ਉਹਦਾ ਇਮਤਿਹਾਨ ਲੈ ਰਿਹਾ ਸੀ ਜਾਂ ਫਿਰ ਉਹਦੀ ਪਤਨੀ ਕਮਲਾ ਦਾ। ਸੋ ਕਹਾਣੀ ਵਿੱਚ ਇਹ ਮੋੜ ਆਇਆ ਕਿ ਮੱਛੀ ਨੇ ਸੋਨੇ ਦਾ ਟੁਕੜਾ ਦਿੱਤਾ। ਨੰਦੂ ਖੁਸ਼ੀ-ਖੁਸ਼ੀ ਘਰ ਆਇਆ ਤੇ ਉਸ ਮੱਛੀ ਤੇ ਸੋਨੇ ਦੇ ਟੁਕੜੇ ਨੂੰ ਕਮਲਾ ਨੂੰ ਵਿਖਾਉਂਦੇ ਹੋਏ ਬੋਲਿਆ, ਭਗਵਾਨੇ, ਬੜੀ ਅਜੀਬ ਜਿਹੀ ਗੱਲ ਹੈ ਕਿ ਉਸ ਤਲਾਬ ਦੇ ਵਿੱਚੋਂ ਵੀ ਮੇਰੇ ਜਾਲ ਵਿੱਚ ਇੱਕੋ ਮੱਛੀ ਫਸੀ, ਪਰ ਜਿਵੇਂ ਹੀ ਮੱਛੀ ਨੂੰ ਮੈਂ ਬਾਲਟੀ ਵਿੱਚ ਰੱਖਿਆ ਤਾਂ ਉਹਦੇ ਮੂੰਹੋਂ ਆਹ ਸੋਨੇ ਦਾ ਟੁਕੜਾ ਨਿਕਲਿਆ। ਕਮਲਾ ਉਸ ਸੋਨੇ ਦੇ ਟੁਕੜੇ ਨੂੰ ਵੇਖਣ ਲੱਗੀ ਤੇ ਉਹਦੀਆਂ ਅੱਖਾਂ ਵਿੱਚ ਲਾਲਚ ਦੀ ਚਮਕ ਆ ਗਈ ਤੇ ਉਹ ਹੈਰਾਨ ਹੁੰਦਿਆਂ ਬੋਲੀ, ਇਹ ਤਾਂ ਬੜੀ ਚੰਗੀ ਗੱਲ ਹੈ, ਇੱਕ ਮੱਛੀ ਜਿਹਨੂੰ ਅਸੀਂ ਖਾ ਕੇ ਪੇਟ ਭਰ ਸਕਦੇ ਹਾਂ ਤੇ ਨਾਲ ਇੱਕ ਸੋਨੇ ਦਾ ਟੁਕੜਾ ਵੀ, ਵਾਹ, ਇਹ ਤਾਂ ਚਮਤਕਾਰ ਹੋ ਗਿਆ। ਹੁਣ ਸੋਚ, ਜੇ ਤੂੰ ਉੱਥੇ ਰੋਜ਼ ਜਾਵੇਂ ਤਾਂ ਸਾਡੇ ਕੋਲ ਕਿੰਨਾ ਸੋਨਾ ਆ ਸਕਦਾ। ਐਦਾਂ ਕਰੀਂ, ਕੱਲ੍ਹ ਤੋਂ ਲਗਾਤਾਰ ਉੱਥੇ ਜਾਵੀਂ। ਸੋ ਪਤਨੀ ਦੀ ਗੱਲ ਮੰਨਦਿਆਂ ਅਗਲੇ ਦਿਨ ਨੰਦੂ ਫਿਰ ਤੋਂ ਉੱਥੇ ਗਿਆ ਤੇ ਫਿਰ ਤੋਂ ਇੱਕ ਮੱਛੀ ਫਸੀ ਤੇ ਉਸਨੇ ਫਿਰ ਤੋਂ ਇੱਕ ਸੋਨੇ ਦਾ ਟੁਕੜਾ ਦਿੱਤਾ। ਸੋ ਫਿਰ ਕੀ ਸੀ, ਹੁਣ ਨੰਦੂ ਰੋਜ਼ ਉੱਥੇ ਜਾਣ ਲੱਗ ਪਿਆ। ਵੇਖਦੇ ਹੀ ਵੇਖਦੇ ਨੰਦੂ ਤੇ ਕਮਲਾ ਦੇ ਹਾਲਾਤ ਬਦਲਣ ਲੱਗੇ। ਨੰਦੂ ਦੀ ਪੁਰਾਣੀ ਝੌਂਪੜੀ ਦੀ ਥਾਂ ਹੁਣ ਇੱਕ ਪੱਕੀ ਹਵੇਲੀ ਬਣ ਗਈ। ਪਿੰਡ ਵਿੱਚ ਹੁਣ ਸਾਰੇ ਲੋਕ ਉਹਨੂੰ ਇੱਜ਼ਤ ਦੀਆਂ ਨਜ਼ਰਾਂ ਨਾਲ ਦੇਖਦੇ। ਨੰਦੂ ਦੀ ਹਵੇਲੀ ਵਿੱਚ ਹੁਣ ਨੌਕਰ ਚਾਕਰ ਸਭ ਕੁਝ ਸੀ। ਇੱਕ ਦਿਨ ਨੰਦੂ ਬਾਜ਼ਾਰ ਵਿੱਚ ਖੜ੍ਹਾ ਸੀ ਕਿ ਉਦੋਂ ਹੀ ਉਹਨੂੰ ਉਹੀ ਬਜ਼ੁਰਗ ਔਰਤ ਮਿਲ ਗਈ ਜਿਹਨੇ ਉਸ ਨੂੰ ਬਚਪਨ ਵਿੱਚ ਪਾਲਿਆ ਸੀ। ਉਸਨੇ ਨੰਦੂ ਵੱਲ ਵੇਖ ਕੇ ਕਿਹਾ, ਨੰਦੂ ਪੁੱਤ, ਚੰਗਾ ਹੋਇਆ ਤੂੰ ਮੈਨੂੰ ਇੱਥੇ ਮਿਲ ਗਿਆ। ਵੇਖ, ਮੈਂ ਕਿਹਾ ਸੀ ਨਾ, ਰੱਬ ਤੇਰਾ ਇਮਤਿਹਾਨ ਲੈ ਰਿਹਾ, ਤੇਰੀ ਕਿਸਮਤ ਜਾਗ ਪਈ। ਨੰਦੂ ਬੜਾ ਖੁਸ਼ ਹੋਇਆ ਤੇ ਰੱਬ ਦਾ ਸ਼ੁਕਰ ਕਰਦਾ ਹੋਇਆ ਬੋਲਿਆ, ਹਾਂ ਤਾਈ, ਰੱਬ ਬੜਾ ਮਿਹਰਬਾਨ ਹੈ, ਤੇਰੀ ਗੱਲ ਬਿਲਕੁਲ ਸੱਚ ਹੈ, ਬਹੁਤ ਕਿਰਪਾ ਹੈ। ਸੋ ਨੰਦੂ ਉਸ ਔਰਤ ਨੂੰ ਆਪਣੀ ਮਾਂ ਤੋਂ ਵੀ ਵੱਧ ਕੇ ਸਮਝਦਾ ਸੀ। ਉਹਨੇ ਸਾਰਾ ਕੁਝ ਉਸ ਔਰਤ ਨੂੰ ਦੱਸ ਦਿੱਤਾ ਕਿ ਕਿਵੇਂ ਉਸ ਨੂੰ ਇੱਕ ਚਮਤਕਾਰੀ ਤਲਾਬ ਲੱਭਿਆ ਤੇ ਕਿਵੇਂ ਉਹਦੀ ਜ਼ਿੰਦਗੀ ਬਦਲੀ। ਉਹ ਬਜ਼ੁਰਗ ਔਰਤ ਬੋਲੀ ਕਿ ਮੈਂ ਸਾਰਾ ਕੁਝ ਜਾਣਦੀ ਹਾਂ ਨੰਦੂ, ਰੱਬ ਨੇ ਤੇਰੇ ਉੱਪਰ ਮਿਹਰ ਕਰੀ ਕਿ ਤੈਨੂੰ ਉਸ ਤਲਾਬ ਦਾ ਰਾਹ ਦਿਖਾਇਆ। ਤੇਰੀ ਨੀਅਤ ਸਾਫ਼ ਤੇ ਰੱਬ ਉੱਪਰ ਭਰੋਸੇ ਸਦਕਾ ਹੀ ਇਹ ਚਮਤਕਾਰ ਹੋਇਆ ਹੈ, ਨਹੀਂ ਤਾਂ ਬਾਕੀ ਲੋਕਾਂ ਲਈ ਉਹ ਤਲਾਬ ਹਾਲੇ ਵੀ ਡਰਾਵਣਾ ਤੇ ਖਤਰਨਾਕ ਹੀ ਹੈ। ਹੁਣ ਮੇਰੀ ਇੱਕ ਗੱਲ ਮੰਨ ਲੈ, ਤੂੰ ਉੱਥੇ ਜਾਣਾ ਬੰਦ ਕਰ ਦੇ ਤੇ ਸਬਰ ਨਾਲ ਕੰਮ ਲੈ। ਜਿੰਨਾ ਵੀ ਧਨ ਇਕੱਠਾ ਹੋਇਆ ਉਹਦੇ ਨਾਲ ਕੋਈ ਹੋਰ ਵਪਾਰ ਸ਼ੁਰੂ ਕਰ ਲੈ ਤੇ ਰੱਬ ਅੱਗੇ ਅਰਦਾਸ ਕਰ ਕਿ ਤੇਰੇ ਵਪਾਰ ਵਿੱਚ ਬਰਕਤ ਪਵੇ। ਤੇ ਹਾਂ, ਜਦੋਂ ਤੋਂ ਧਨ ਆਇਆ ਹੈ ਉਦੋਂ ਤੋਂ ਤੇਰੀ ਪਤਨੀ ਬਹੁਤ ਜ਼ਿਆਦਾ ਹੰਕਾਰੀ ਹੋ ਗਈ ਹੈ। ਖੈਰ ਛੱਡ, ਜਦੋਂ ਧਨ ਨਹੀਂ ਸੀ ਹੁੰਦਾ ਉਹ ਤਾਂ ਉਦੋਂ ਵੀ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ।
ਵੇਖ, ਮੇਰੀ ਗੱਲ ਸੁਣ, ਮੈਂ ਚਾਹੁੰਦੀ ਹਾਂ ਕਿ ਹੁਣ ਤੂੰ ਗਰੀਬਾਂ ਦੀ ਮਦਦ ਕਰਿਆ ਕਰ। ਕੱਲ੍ਹ ਮੈਂ ਵੇਖਿਆ ਕਿ ਇੱਕ ਭਿਖਾਰੀ ਤੇਰੇ ਘਰ ਆਇਆ ਸੀ ਤੇ ਤੇਰੀ ਪਤਨੀ ਨੇ ਉਹਨੂੰ ਬੇਇੱਜ਼ਤ ਕਰਕੇ ਘਰ ਚੋਂ ਬਾਹਰ ਕੱਢ ਦਿੱਤਾ। ਇਹ ਸੁਣ ਕੇ ਨੰਦੂ ਹੈਰਾਨ ਹੋ ਗਿਆ। ਉਹ ਬੋਲਿਆ, ਠੀਕ ਹੈ ਤਾਈ, ਤੇਰੀ ਗੱਲ ਮੈਂ ਅੱਜ ਤੱਕ ਨਹੀਂ ਮੋੜੀ, ਹੁਣ ਕਿਵੇਂ ਮੋੜ ਸਕਦਾ? ਹਮੇਸ਼ਾ ਤੇਰੀ ਸਲਾਹ ਹੀ ਮੈਂ ਰੱਬ ਦੀ ਸਲਾਹ ਮੰਨਦਾ। ਬਾਕੀ ਮੈਂ ਆਪਣੀ ਪਤਨੀ ਨਾਲ ਅੱਜ ਹੀ ਇਸ ਮਾਮਲੇ ਵਿੱਚ ਗੱਲ ਕਰਾਂਗਾ। ਸੋ ਬਜ਼ੁਰਗ ਔਰਤ ਉੱਥੋਂ ਤੁਰ ਗਈ ਤੇ ਨੰਦੂ ਕੁਝ ਦੇਰ ਬਾਅਦ ਘਰ ਚਲਾ ਗਿਆ। ਉਹ ਘਰ ਜਾ ਕੇ ਕਮਲਾ ਨੂੰ ਕਹਿਣ ਲੱਗਾ, ਵੇਖ ਕਮਲਾ, ਤਾਈ ਦੱਸ ਰਹੀ ਸੀ ਕਿ ਕੱਲ੍ਹ ਇੱਕ ਭਿਖਾਰੀ ਆਇਆ ਸੀ ਜਿਹਨੂੰ ਤੂੰ ਬੇਇੱਜ਼ਤ ਕਰਕੇ ਬਾਹਰ ਕੱਢ ਦਿੱਤਾ। ਅਜਿਹਾ ਨਹੀਂ ਕਰੀਦਾ। ਕੀ ਤੂੰ ਆਪਣੀ ਗਰੀਬੀ ਦੇ ਦਿਨ ਭੁੱਲ ਗਈ ਹੈ? ਕਮਲਾ ਬੋਲੀ, ਹਾਂ ਹਾਂ, ਮੈਂ ਸਾਰਾ ਕੁਝ ਜਾਣਦੀ ਹਾਂ, ਮੈਨੂੰ ਸਭ ਯਾਦ ਹੈ, ਪਰ ਸ਼ਾਇਦ ਤੂੰ ਭੁੱਲ ਗਿਆ ਹੈ ਕਿ ਜਦੋਂ ਤੂੰ ਗਰੀਬ ਸੀ ਤਾਂ ਕਿਵੇਂ ਪਿੰਡ ਵਾਲੇ ਤੇਰਾ ਮਜ਼ਾਕ ਉਡਾਉਂਦੇ ਸੀ। ਨੰਦੂ ਬੋਲਿਆ ਕਿ ਕਮਲਾ, ਸਾਨੂੰ ਪਿੰਡ ਵਾਲਿਆਂ ਦੀ ਕੋਈ ਪਰਵਾਹ ਨਹੀਂ ਹੈ, ਅਸੀਂ ਉਹਨਾਂ ਵਰਗੇ ਨਹੀਂ ਬਣਨਾ। ਮੇਰੀ ਗੱਲ ਸਮਝ ਤੇ ਹਾਂ, ਹੁਣ ਮੇਰੀ ਗੱਲ ਧਿਆਨ ਨਾਲ ਸੁਣ। ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਕਿ ਵੇਖ, ਹੁਣ ਸਾਡੇ ਕੋਲ ਧਨ ਦੀ ਤਾਂ ਕੋਈ ਘਾਟ ਹੈ ਨਹੀਂ, ਇਸ ਲਈ ਹੁਣ ਮੈਂ ਚਾਹੁੰਦਾ ਕਿ ਮੈਂ ਉਸ ਤਲਾਬ ਤੋਂ ਮੱਛੀਆਂ ਫੜਨਾ ਬੰਦ ਕਰ ਦੇਵਾਂ ਤੇ ਕੋਈ ਵੱਡਾ ਵਪਾਰ ਸ਼ੁਰੂ ਕਰੀਏ। ਇਹ ਸੁਣ ਕੇ ਕਮਲਾ ਹੈਰਾਨ ਤੇ ਪਰੇਸ਼ਾਨ ਹੋ ਗਈ ਤੇ ਗੁੱਸੇ ਨਾਲ ਨੰਦੂ ਵੱਲ ਵੇਖ ਕੇ ਬੋਲੀ, ਤੇਰਾ ਦਿਮਾਗ ਤਾਂ ਨਹੀਂ ਖਿਸਕ ਗਿਆ? ਨੰਦੂ ਬੋਲਿਆ, ਮੇਰਾ ਦਿਮਾਗ ਨਹੀਂ ਖਿਸਕਿਆ ਕਮਲਾ, ਬਲਕਿ ਤੇਰੇ ਮਨ ਦੇ ਅੰਦਰ ਲਾਲਚ ਸਵਾਰ ਹੋ ਗਿਆ ਹੈ। ਮੈਂ ਵੇਖ ਰਿਹਾ ਕਿ ਜਦੋਂ ਤੋਂ ਸਾਡੇ ਕੋਲ ਧਨ ਆਇਆ ਤਾਂ ਤੇਰੇ ਮਨ ਵਿੱਚ ਧਨ ਦੀ ਜਗਿਆਸਾ ਖਤਮ ਹੋਣ ਦੀ ਬਜਾਏ ਹੋਰ ਵੱਧਦੀ ਹੀ ਜਾ ਰਹੀ ਹੈ ਤੇ ਅੱਜ ਤੱਕ ਤੂੰ ਰੱਬ ਦਾ ਸ਼ੁਕਰ ਵੀ ਨਹੀਂ ਕਰਿਆ। ਕਮਲਾ ਥੋੜ੍ਹੇ ਕ੍ਰੋਧ ਵਿੱਚ ਬੜਬੜਾਉਣ ਲੱਗ ਪਈ ਤੇ ਉਹਨੇ ਬੜੀ ਕੋਸ਼ਿਸ਼ ਕੀਤੀ ਕਿ ਨੰਦੂ ਰੋਜ਼ ਉਸ ਤਲਾਬ ਦੇ ਕੋਲ ਜਾਵੇ, ਪਰ ਨੰਦੂ ਨਾ ਮੰਨਿਆ। ਫਿਰ ਆਖਰ ਉਹ ਸਮਝ ਗਈ ਕਿ ਨੰਦੂ ਆਪਣਾ ਫੈਸਲਾ ਕਰ ਚੁੱਕਾ ਹੈ, ਪਰ ਕਮਲਾ ਦੇ ਅੰਦਰ ਦਾ ਲਾਲਚ ਬਹੁਤ ਵੱਧ ਚੁੱਕਿਆ ਸੀ। ਥੱਕ ਹਾਰ ਕੇ ਉਹ ਨੰਦੂ ਨੂੰ ਬੋਲੀ, ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਪਰ ਤੈਨੂੰ ਮੇਰੀ ਆਖਰੀ ਗੱਲ ਮੰਨਣੀ ਪਵੇਗੀ। ਤਾਂ ਨੰਦੂ ਨੇ ਕਿਹਾ, ਕਿਹੜੀ ਗੱਲ? ਉਹ ਬੋਲੀ ਕਿ ਸੋਚ, ਜੇ ਹਰ ਰੋਜ਼ ਇੱਕ ਮੱਛੀ ਤੋਂ ਇੱਕ ਸੋਨੇ ਦਾ ਟੁਕੜਾ ਮਿਲਦਾ ਤਾਂ ਕਿਉਂ ਨਾ ਇੱਕ ਵਾਰੀ ਵਿੱਚ ਆਪਾਂ ਸਾਰੀਆਂ ਮੱਛੀਆਂ ਇਕੱਠੀਆਂ ਹੀ ਕੱਢ ਲਈਏ। ਸੋਚ, ਸਾਨੂੰ ਸਾਰਾ ਸੋਨਾ ਇੱਕੋ ਵਾਰ ਮਿਲ ਜਾਵੇਗਾ। ਇਹ ਸੁਣ ਕੇ ਨੰਦੂ ਹੋਰ ਹੈਰਾਨ ਤੇ ਪਰੇਸ਼ਾਨ ਹੋ ਗਿਆ। ਉਹ ਥੋੜ੍ਹਾ ਗੁੱਸੇ ਵਿੱਚ ਬੋਲਿਆ, ਤੂੰ ਪਾਗਲ ਹੋ ਗਈ ਐ? ਉਹ ਕੋਈ ਸਧਾਰਨ ਤਲਾਬ ਨਹੀਂ ਹੈ, ਉੱਥੇ ਕੋਈ ਤਾਂ ਰਾਜ਼ ਦੀ ਗੱਲ ਜ਼ਰੂਰ ਹੈ ਤੇ ਮੈਨੂੰ ਲੱਗਦਾ ਕਿ ਜੇ ਅਸੀਂ ਉਹਦੀ ਮਰਿਆਦਾ ਤੋੜੀ ਤਾਂ ਅਨਰਥ ਹੋ ਜਾਵੇਗਾ। ਕਮਲਾ ਹੰਕਾਰ ਨਾਲ ਭਰੀ ਹੱਸਣ ਲੱਗੀ ਤੇ ਬੋਲੀ, ਕੀ ਜਦੋਂ ਤੂੰ ਗਰੀਬ ਸੀ ਉਦੋਂ ਤੂੰ ਬਹਾਦਰ ਸੀ, ਧਨਵਾਨ ਬਣਨ ਤੋਂ ਬਾਅਦ ਤੂੰ ਡਰਪੋਕ ਕਦੋਂ ਤੋਂ ਹੋ ਗਿਆ? ਵੇਖ, ਤੂੰ ਫਿਰ ਹੁਣ ਉਸ ਤਲਾਬ ਕੋਲ ਜਾਣ ਤੋਂ ਮਨ੍ਹਾ ਕਰ ਰਿਹਾ ਹੈ। ਮੇਰੇ ਕਹਿਣ ਤੇ ਤੂੰ ਇੱਕ ਆਖਰੀ ਕੰਮ ਤਾਂ ਕਰ ਹੀ ਸਕਦਾ ਹੈ। ਮੇਰੀ ਵੀ ਗੱਲ ਸੁਣ ਲਾ, ਜੇ ਤੂੰ ਇਹ ਨਾ ਕੀਤਾ ਤਾਂ ਮੈਂ ਛੱਤ ਤੋਂ ਛਾਲ ਮਾਰ ਦਿਆਂਗੀ ਤੇ ਤੈਨੂੰ ਪਤਾ ਹੈ ਕਿ ਮੈਂ ਕਿੰਨੀ ਜ਼ਿੱਦੀ ਹਾਂ। ਇਹ ਸੁਣ ਕੇ ਨੰਦੂ ਹੈਰਾਨ ਹੋ ਗਿਆ।
ਉਹ ਬੋਲਿਆ, ਤੂੰ ਜ਼ਿੱਦੀ ਨਹੀਂ ਕਮਲਾ, ਲਾਲਚੀ ਐ। ਪਰ ਠੀਕ ਹੈ, ਮੈਂ ਤੈਨੂੰ ਪਿਆਰ ਕਰਦਾ ਤੇ ਇਸੇ ਪਿਆਰ ਦੀ ਖਾਤਰ ਮੈਂ ਤੇਰੀ ਹਰ ਜ਼ਿੱਦ ਮੰਨੀ ਹੈ, ਤਾਂ ਇਹ ਵੀ ਜ਼ਰੂਰ ਮੰਨਾਂਗਾ। ਸੋ ਅਗਲੇ ਹੀ ਦਿਨ ਨੰਦੂ ਆਪਣੇ ਦੋ ਨੌਕਰਾਂ ਦੇ ਨਾਲ ਉਸ ਤਲਾਬ ਦੇ ਕੰਢੇ ਗਿਆ। ਹੁਣ ਨੌਕਰ ਕਹਿਣ ਲੱਗੇ, ਆਖਰ ਤੁਸੀਂ ਸਾਨੂੰ ਇੱਥੇ ਕਿਉਂ ਲੈ ਕੇ ਆਏ ਹੋ? ਹੁਣ ਕਿਉਂਕਿ ਉਸ ਰਾਜ਼ ਦਾ ਕਿਸੇ ਨੂੰ ਪਤਾ ਨਹੀਂ ਸੀ, ਤਾਂ ਨੰਦੂ ਬੋਲਿਆ, ਵੇਖੋ, ਮੈਂ ਇੱਥੇ ਰੋਜ਼ ਜਾਲ ਸੁੱਟਦਾ ਸੀ ਤਾਂ ਹਰ ਵਾਰ ਇੱਕ ਹੀ ਮੱਛੀ ਫਸਦੀ ਸੀ। ਅੱਜ ਮੈਂ ਚਾਹੁੰਦਾ ਕਿ ਇਸ ਤਲਾਬ ਦੀਆਂ ਸਾਰੀਆਂ ਮੱਛੀਆਂ ਮੈਨੂੰ ਮਿਲ ਜਾਣ। ਇਸ ਲਈ ਤੁਸੀਂ ਦੋਵੇਂ ਬਾਲਟੀਆਂ ਨਾਲ ਇਸ ਤਲਾਬ ਦਾ ਸਾਰਾ ਪਾਣੀ ਕੱਢੋ। ਚਲੋ ਫਟਾਫਟ ਕੰਮ ਤੇ ਲੱਗ ਜਾਓ। ਸੋ ਤਲਾਬ ਜ਼ਿਆਦਾ ਵੱਡਾ ਨਹੀਂ ਸੀ, ਥੋੜ੍ਹੀ ਹੀ ਜਗ੍ਹਾ ਵਿੱਚ ਸੀ। ਦੋਵੇਂ ਨੌਕਰ ਨੰਦੂ ਦੇ ਹੁਕਮ ਦੀ ਪਾਲਣਾ ਕਰਨ ਲੱਗੇ ਤੇ ਦੋਵੇਂ ਬਾਲਟੀਆਂ ਦੇ ਨਾਲ ਤਲਾਬ ਦਾ ਪਾਣੀ ਕੱਢਣ ਲੱਗ ਪਏ। ਦਿਨ ਭਰ ਦੀ ਮਿਹਨਤ ਦੇ ਬਾਅਦ ਨੰਦੂ ਨੂੰ ਆਪਣੀ ਮਿਹਨਤ ਬੇਕਾਰ ਲੱਗਣ ਲੱਗੀ, ਕਿਉਂਕਿ ਤਲਾਬ ਸੁੱਕਣ ਲੱਗਾ, ਪਰ ਕੋਈ ਵੀ ਮੱਛੀ ਨਹੀਂ ਦਿਸੀ। ਤਲਾਬ ਦੇ ਵਿੱਚੋਂ ਸਿਰਫ ਚਿੱਕੜ ਤੇ ਸੜੀ ਹੋਈ ਬਦਬੂ ਆ ਰਹੀ ਸੀ। ਅੰਤ ਵਿੱਚ ਨੰਦੂ ਨੂੰ ਇੱਕ ਛੋਟੀ ਜਿਹੀ ਖੱਡ ਦਿਸੀ, ਜੋ ਤਲਾਬ ਦੇ ਬਿਲਕੁਲ ਵਿਚਕਾਰ ਸੀ। ਨੰਦੂ ਨੇ ਜਦੋਂ ਆਪਣਾ ਹੱਥ ਉਸ ਖੱਡ ਵਿੱਚ ਪਾਇਆ ਤਾਂ ਉਸੇ ਹੀ ਪਲ ਬਹੁਤ ਜ਼ਿਆਦਾ ਕਾਲਾ ਧੂੰਆਂ ਬਾਹਰ ਨਿਕਲਿਆ ਤੇ ਸਾਰਾ ਤਲਾਬ ਇੱਕ ਡਰਾਵਣੇ ਧੂੰਏਂ ਵਿੱਚ ਬਦਲ ਗਿਆ। ਉੱਥੇ ਕੁਝ ਵੀ ਦਿਸਣੋਂ ਹਟ ਗਿਆ। ਇਹ ਸਭ ਦੇਖ ਕੇ ਦੋਵੇਂ ਨੌਕਰ ਤਾਂ ਡਰਦੇ ਮਾਰੇ ਭੱਜ ਗਏ। ਨੰਦੂ ਨੂੰ ਵੀ ਉਹ ਉੱਥੇ ਹੀ ਛੱਡ ਗਏ। ਹੁਣ ਨੰਦੂ ਵੀ ਡਰਿਆ ਹੋਇਆ ਸੀ, ਉਹ ਵੀ ਆਪਣੀ ਹਵੇਲੀ ਵੱਲ ਨੂੰ ਭੱਜ ਗਿਆ। ਨੰਦੂ ਦੀ ਇਹ ਹਾਲਤ ਦੇਖ ਕੇ ਕਮਲਾ ਹੈਰਾਨ ਹੋ ਕੇ ਬੋਲੀ, ਕੀ ਹੋਇਆ ਤੇ ਨੌਕਰ ਕਿੱਥੇ ਨੇ? ਉਹ ਕਿੱਧਰ ਚਲੇ ਗਏ? ਨੰਦੂ ਬੋਲਿਆ, ਮੈਨੂੰ ਲੱਗਦਾ ਉਹ ਦੋਵੇਂ ਨੌਕਰ ਤਾਂ ਪਿੰਡ ਛੱਡ ਕੇ ਹੀ ਭੱਜ ਗਏ। ਇੰਨਾ ਕਹਿ ਕੇ ਨੰਦੂ ਤਲਾਬ ਦੀ ਸਾਰੀ ਘਟਨਾ ਕਮਲਾ ਨੂੰ ਦੱਸਣ ਲੱਗਾ। ਇਹ ਸੁਣ ਕੇ ਕਮਲਾ ਵੀ ਘਬਰਾ ਗਈ। ਉਹ ਬੋਲੀ, ਮੈਨੂੰ ਤਾਂ ਲੱਗਦਾ ਸੀ ਕਿ ਉਸ ਤਲਾਬ ਦੀਆਂ ਸਾਰੀਆਂ ਮੱਛੀਆਂ ਤੈਨੂੰ ਮਿਲ ਜਾਣਗੀਆਂ, ਪਰ ਉੱਥੇ ਕੁਝ ਅਜਿਹਾ ਵੀ ਹੋ ਸਕਦਾ ਹੈ, ਇਹ ਤਾਂ ਮੈਂ ਸੋਚਿਆ ਵੀ ਨਹੀਂ ਸੀ। ਨੰਦੂ ਬੋਲਿਆ ਕਿ ਮੈਂ ਤੈਨੂੰ ਕਿਹਾ ਸੀ ਨਾ ਕਮਲਾ, ਤਲਾਬ ਵਿੱਚ ਕੁਝ ਵੀ ਨਹੀਂ ਸੀ। ਪਤਾ ਨਹੀਂ ਕਿਹੜਾ ਰਾਜ਼ ਸੀ ਜਿਹਦੇ ਨਾਲ ਮੈਨੂੰ ਉਹ ਮੱਛੀ ਮਿਲਦੀ ਸੀ ਜੋ ਸੋਨੇ ਦਾ ਇੱਕ ਟੁਕੜਾ ਦੇ ਰਹੀ ਸੀ। ਹੁਣ ਕਮਲਾ ਨੂੰ ਕੋਈ ਗੱਲ ਨਾ ਸੁੱਝੀ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਅਗਲੀ ਸਵੇਰ ਜਦੋਂ ਉਹ ਬਿਸਤਰੇ ਤੋਂ ਉੱਠੀ ਤਾਂ ਉਹਦਾ ਸਰੀਰ ਜਕੜਿਆ ਹੋਇਆ ਸੀ ਤੇ ਬਹੁਤ ਬੁਰੀ ਤਰ੍ਹਾਂ ਨਾਲ ਦੁਖ ਰਿਹਾ ਸੀ। ਨੰਦੂ ਉਹਨੂੰ ਦੇਖ ਕੇ ਘਬਰਾ ਕੇ ਬੋਲਿਆ, ਕਮਲਾ, ਤੇਰਾ ਚਿਹਰਾ ਤਾਂ ਬਿਮਾਰਾਂ ਵਰਗਾ ਲੱਗ ਰਿਹਾ ਹੈ, ਕੀ ਹੋਇਆ ਹੈ ਤੈਨੂੰ? ਉਹ ਬੋਲੀ ਕਿ ਮੇਰੇ ਸਾਰੇ ਸਰੀਰ ਵਿੱਚ ਬਹੁਤ ਦਰਦ ਹੋ ਰਿਹਾ। ਨੰਦੂ ਤੁਰੰਤ ਉੱਠਿਆ ਤੇ ਇੱਕ ਵੈਦ ਨੂੰ ਬੁਲਾ ਕੇ ਲਿਆਇਆ। ਵੈਦ ਨੇ ਕਮਲਾ ਨੂੰ ਵੇਖਿਆ ਤੇ ਉਸਨੇ ਨੰਦੂ ਨੂੰ ਕਿਹਾ, ਨੰਦੂ, ਤੇਰੀ ਪਤਨੀ ਨੂੰ ਤਾਂ ਬੜੀ ਹੀ ਭਿਆਨਕ ਬਿਮਾਰੀ ਲੱਗ ਗਈ ਹੈ। ਇਹਦਾ ਇਲਾਜ ਬਹੁਤ ਮਹਿੰਗਾ ਹੈ। ਇਲਾਜ ਸਿਰਫ ਕੀਮਤੀ ਜੜੀਆਂ ਬੂਟੀਆਂ ਦੁਆਰਾ ਹੀ ਹੋ ਸਕਦਾ ਤੇ ਉਹ ਬਹੁਤ ਮਹਿੰਗੀਆਂ ਮਿਲਦੀਆਂ। ਨੰਦੂ ਤੁਰੰਤ ਬੋਲਿਆ, ਤੁਸੀਂ ਪੈਸੇ ਦੀ ਚਿੰਤਾ ਨਾ ਕਰੋ, ਚਾਹੇ ਕੁਝ ਵੀ ਹੋ ਜਾਵੇ, ਮੈਂ ਆਪਣੀ ਪਤਨੀ ਨੂੰ ਠੀਕ ਕਰਨਾ ਹੈ। ਤੇ ਉਸੇ ਦਿਨ ਤੋਂ ਨੰਦੂ ਆਪਣੀ ਪਤਨੀ ਦੇ ਇਲਾਜ ਵਿੱਚ ਜੀ ਜਾਨ ਨਾਲ ਜੁਟ ਗਿਆ। ਜੜੀਆਂ ਬੂਟੀਆਂ ਬਹੁਤ ਮਹਿੰਗੀਆਂ ਹੋਣ ਦੀ ਵਜ੍ਹਾ ਨਾਲ ਹੌਲੀ-ਹੌਲੀ ਨੰਦੂ ਦਾ ਸਾਰਾ ਧਨ ਖਤਮ ਹੋ ਗਿਆ। ਇੱਕ ਦਿਨ ਨੰਦੂ ਵੈਦ ਨੂੰ ਬੋਲਿਆ ਕਿ ਸਾਡੇ ਕੋਲ ਜਿੰਨਾ ਵੀ ਧਨ ਸੀ ਉਹ ਸਾਰਾ ਖਤਮ ਹੋ ਗਿਆ ਹੈ। ਤਾਂ ਵੈਦ ਬੋਲਿਆ, ਵੇਖ ਨੰਦੂ, ਤੇਰੀ ਪਤਨੀ ਦਾ ਕੁਝ ਦਿਨਾਂ ਦਾ ਇਲਾਜ ਹੋਰ ਬਾਕੀ ਹੈ। ਜੇ ਉਹ ਨਾ ਹੋਇਆ ਤਾਂ ਬਿਮਾਰੀ ਫਿਰ ਤੋਂ ਉੱਥੇ ਹੀ ਆ ਜਾਵੇਗੀ ਜਿੱਥੋਂ ਮੈਂ ਇਲਾਜ ਸ਼ੁਰੂ ਕੀਤਾ ਸੀ। ਤੈਨੂੰ ਕਿਸੇ ਵੀ ਤਰ੍ਹਾਂ ਧਨ ਇਕੱਠਾ ਕਰਨਾ ਪਵੇਗਾ, ਨਹੀਂ ਤਾਂ ਤੇਰੀ ਪਤਨੀ ਬਚ ਨਹੀਂ ਪਾਵੇਗੀ। ਨੰਦੂ ਨਿਰਾਸ਼ ਜਿਹਾ ਹੋ ਕੇ ਉੱਥੋਂ ਤੁਰ ਗਿਆ ਤੇ ਆਪਣੀ ਪਤਨੀ ਕਮਲਾ ਨੂੰ ਸਾਰੀ ਗੱਲ ਦੱਸਦਿਆਂ ਬੋਲਿਆ, ਲੱਗਦਾ ਹੈ ਸਾਨੂੰ ਇਹ ਹਵੇਲੀ ਵੇਚਣੀ ਪਵੇਗੀ। ਕਮਲਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਤੋਂ ਬਾਅਦ ਨੰਦੂ ਹਵੇਲੀ ਵੇਚ ਦਿੰਦਾ ਤੇ ਉਹ ਪਹਿਲਾਂ ਵਾਂਗ ਇੱਕ ਝੌਂਪੜੀ ਵਿੱਚ ਆਪਣੀ ਪਤਨੀ ਦੇ ਨਾਲ ਰਹਿਣ ਲੱਗ ਪਿਆ। ਕੁਝ ਦਿਨਾਂ ਦੇ ਇਲਾਜ ਦੇ ਬਾਅਦ ਕਮਲਾ ਪੂਰੀ ਤਰ੍ਹਾਂ ਸਿਹਤਮੰਦ ਤਾਂ ਹੋ ਜਾਂਦੀ ਹੈ, ਪਰ ਉਹਨਾਂ ਕੋਲ ਸਭ ਕੁਝ ਖਤਮ ਹੋ ਚੁੱਕਿਆ ਹੁੰਦਾ। ਨੰਦੂ ਫਿਰ ਤੋਂ ਪਹਿਲਾਂ ਵਾਂਗ ਪਿੰਡ ਦੇ ਤਲਾਬ ਵਿੱਚ ਮੱਛੀਆਂ ਫੜਨ ਜਾਂਦਾ। ਉਦੋਂ ਹੀ ਉੱਥੇ ਬੈਠਾ ਇੱਕ ਮਛੇਰਾ ਨੰਦੂ ਦਾ ਮਜ਼ਾਕ ਉਡਾਉਂਦਾ ਹੋਇਆ ਬੋਲਦਾ ਹੈ, ਵਾਹ ਜੀ ਵਾਹ, ਵੇਖੋ ਕੌਣ ਆਇਆ, ਸਾਡਾ ਨੰਦੂ ਭਰਾ, ਜਿੱਥੋਂ ਤੁਰੇ ਸੀ ਉੱਥੇ ਹੀ ਆ ਪਹੁੰਚੇ। ਕਿਉਂ ਬਈ ਨੰਦੂ, ਤੇਰੇ ਕੋਲ ਜਿੰਨਾ ਵੀ ਧਨ ਸੀ ਹੋ ਗਿਆ ਖਤਮ, ਹੁਣ ਕੀ ਕਰੇਂਗਾ? ਨੰਦੂ ਕੁਝ ਨਾ ਬੋਲਿਆ ਤੇ ਜਿਵੇਂ ਹੀ ਉਹ ਤਲਾਬ ਦੇ ਵਿੱਚ ਜਾਲ ਸੁੱਟਦਾ ਤਾਂ ਪਹਿਲਾਂ ਵਾਂਗ ਕੇਵਲ ਇੱਕ ਹੀ ਮੱਛੀ ਫਸਦੀ ਹੈ ਤੇ ਉਹ ਉਸ ਇੱਕ ਮੱਛੀ ਨੂੰ ਲੈ ਕੇ ਆਪਣੀ ਝੌਂਪੜੀ ਵਿੱਚ ਆ ਜਾਂਦਾ। ਆ ਕੇ ਉਹ ਕਮਲਾ ਨੂੰ ਆਖਦਾ ਹੈ, ਸਿਰਫ ਇੱਕ ਹੀ ਮੱਛੀ ਮਿਲੀ। ਇਹ ਸੁਣ ਕੇ ਕਮਲਾ ਫੁੱਟ-ਫੁੱਟ ਕੇ ਰੋਣ ਲੱਗਦੀ ਹੈ। ਉਹ ਬੋਲਦੀ ਹੈ, ਇਹ ਸਾਰਾ ਕੁਝ ਮੇਰੀ ਵਜ੍ਹਾ ਨਾਲ ਹੋਇਆ। ਜੇ ਮੈਂ ਜ਼ਿਆਦਾ ਲਾਲਚ ਨਾ ਕਰਦੀ ਤਾਂ ਕੁਝ ਵੀ ਨਾ ਹੁੰਦਾ। ਮੈਨੂੰ ਲੱਗਦਾ ਹੈ ਕਿ ਤਲਾਬ ਨੂੰ ਖਾਲੀ ਕਰਨ ਦੀ ਵਜ੍ਹਾ ਨਾਲ ਹੀ ਮੈਨੂੰ ਇਹ ਸ਼ਰਾਪ ਲੱਗਾ ਤੇ ਮੈਂ ਬਿਮਾਰ ਹੋ ਗਈ ਤੇ ਸਾਰਾ ਧਨ ਖਤਮ ਹੋ ਗਿਆ। ਹੁਣ ਮੈਂ ਸਮਝ ਗਈ ਹਾਂ ਕਿ ਲਾਲਚ ਦਰਅਸਲ ਬੁਰੀ ਬਲਾ ਹੈ। ਨੰਦੂ ਕਮਲਾ ਨੂੰ ਬੋਲਿਆ ਕਿ ਰੋ ਨਾ ਤੂੰ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਵਾਪਸ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਆਖਦੇ। ਤੈਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ, ਮੇਰੇ ਲਈ ਇਹੀ ਬਹੁਤ ਹੈ। ਤੈਨੂੰ ਇਹ ਸਮਝ ਆ ਗਿਆ ਕਿ ਲਾਲਚ ਬੁਰੀ ਬਲਾ ਹੈ, ਬਸ ਇਹੀ ਕਾਫੀ ਹੈ। ਬਾਕੀ ਹਲੇ ਮੈਂ ਜਿਉਂਦਾ ਵਾਂ ਨਾ, ਮੇਰੇ ਹੁੰਦਿਆਂ ਮੈਂ ਤੈਨੂੰ ਕੋਈ ਤਕਲੀਫ ਨਹੀਂ ਆਉਣ ਦਿਆਂਗਾ। ਨੰਦੂ ਦੀ ਇਹ ਗੱਲ ਸੁਣ ਕੇ ਕਮਲਾ ਭਾਵੁਕ ਹੁੰਦਿਆਂ ਬੋਲੀ, ਮੈਨੂੰ ਮਾਫ ਕਰ ਦੇ, ਤੂੰ ਮੇਰੇ ਹਰ ਦੁੱਖ ਵਿੱਚ ਮੇਰਾ ਸਾਥ ਦਿੱਤਾ ਤੇ ਮੈਂ ਤੈਨੂੰ ਸਮਝ ਹੀ ਨਹੀਂ ਪਾਈ। ਤੂੰ ਉਸ ਰੱਬ ਦਾ ਸੱਚਾ ਭਗਤ ਹੈ। ਮੈਂ ਆਪਣੇ ਲਾਲਚ ਦੇ ਵੱਸ ਪੈ ਕੇ ਤੇਰੇ ਨਾਲ ਬੁਰਾ ਸਲੂਕ ਕੀਤਾ, ਤੈਨੂੰ ਛੱਡਣ ਤੱਕ ਦੀ ਗੱਲ ਆਖ ਦਿੱਤੀ।
ਪਰ ਤੂੰ ਕਦੇ ਵੀ ਮੇਰੇ ਤੋਂ ਦੂਰ ਨਹੀਂ ਹੋਇਆ। ਮੈਨੂੰ ਬਹੁਤ ਪਛਤਾਵਾ ਹੈ, ਮੈਨੂੰ ਮਾਫ਼ ਕਰ ਦੇ। ਨੰਦੂ ਬੋਲਿਆ, ਰਿਸ਼ਤਿਆਂ ਦੀ ਸੁੰਦਰਤਾ ਹੀ ਇਸ ਵਿੱਚ ਹੈ ਕਿ ਹਰ ਹਾਲਾਤ ਵਿੱਚ ਇੱਕ ਦੂਜੇ ਦਾ ਸਾਥ ਦੇਣਾ, ਨਾ ਕਿ ਦੁੱਖਾਂ ਵਿੱਚ ਛੱਡ ਕੇ ਭੱਜ ਜਾਣਾ। ਮੈਨੂੰ ਉਸ ਸੱਚੇ ਰੱਬ ਉੱਪਰ ਯਕੀਨ ਸੀ ਕਿ ਇੱਕ ਦਿਨ ਜ਼ਰੂਰ ਉਹ ਤੇਰੇ ਸਾਫ਼ ਦਿਲ ਉੱਪਰ ਲਾਲਚ ਦੀ ਜੰਮੀ ਪਰਤ ਨੂੰ ਧੋਵੇਗਾ ਤੇ ਜਿਸ ਕਮਲਾ ਨੂੰ ਮੈਂ ਚਾਹੁੰਦਾ ਵਾਂ, ਉਹ ਮੈਨੂੰ ਜ਼ਰੂਰ ਮਿਲੇਗੀ। ਅੱਜ ਮੈਂ ਬਹੁਤ ਖੁਸ਼ ਹਾਂ। ਸੋ ਕੁਝ ਦੇਰ ਰੋਣ ਤੋਂ ਬਾਅਦ ਕਮਲਾ ਬੋਲੀ ਕਿ ਤੂੰ ਮੈਨੂੰ ਉਸ ਤਲਾਬ ਦੇ ਕੋਲ ਲੈ ਚੱਲ। ਨੰਦੂ ਬੋਲਿਆ, ਹੁਣ ਕੀ ਹੋਇਆ, ਅਜਿਹਾ ਕਿਉਂ ਬੋਲ ਰਹੀ ਹੈ? ਕਮਲਾ ਬੋਲੀ ਕਿ ਮੈਂ ਉਸ ਤਲਾਬ ਦੇ ਸਾਹਮਣੇ ਖੜ੍ਹ ਕੇ ਉਹ ਤੋਂ ਮਾਫ਼ੀ ਮੰਗਣੀ ਹੈ। ਨੰਦੂ ਤਿਆਰ ਹੋ ਗਿਆ। ਕੁਝ ਦੇਰ ਬਾਅਦ ਨੰਦੂ ਆਪਣੀ ਪਤਨੀ ਕਮਲਾ ਨੂੰ ਉਸ ਤਲਾਬ ਦੇ ਕੋਲ ਲੈ ਆਇਆ, ਜੋ ਕਿ ਹੁਣ ਬਿਲਕੁਲ ਸੁੱਕ ਚੁੱਕਿਆ ਸੀ। ਕਮਲਾ ਉੱਥੇ ਪਹੁੰਚ ਕੇ ਤੁਰੰਤ ਤਲਾਬ ਤੋਂ ਮਾਫ਼ੀ ਮੰਗਦਿਆਂ ਬੋਲੀ, ਮੈਨੂੰ ਮਾਫ਼ ਕਰੀਂ, ਮੈਂ ਨਹੀਂ ਜਾਣਦੀ ਕਿ ਆਖਰ ਤੇਰਾ ਰਾਜ ਕੀ ਹੈ। ਮੈਨੂੰ ਆਪਣੇ ਕੀਤੇ ਉੱਪਰ ਬਹੁਤ ਅਫਸੋਸ ਹੈ। ਕਮਲਾ ਨੇ ਇੰਨਾ ਕਿਹਾ ਹੀ ਸੀ ਕਿ ਅਚਾਨਕ ਉਦੋਂ ਹੀ ਤਲਾਬ ਦੇ ਵਿੱਚ ਫਿਰ ਤੋਂ ਪਾਣੀ ਭਰਨ ਲੱਗ ਪਿਆ ਤੇ ਵੇਂਹਦਿਆਂ ਹੀ ਵੇਂਹਦਿਆਂ ਤਲਾਬ ਇਉਂ ਭਰ ਗਿਆ ਜਿਵੇਂ ਕਦੇ ਸੁੱਕਿਆ ਹੀ ਨਾ ਹੋਵੇ। ਇਹ ਵੇਖ ਕੇ ਨੰਦੂ ਤੇ ਕਮਲਾ ਹੈਰਾਨ ਹੋ ਗਏ। ਤਲਾਬ ਦੇ ਵਿੱਚੋਂ ਇੱਕ ਵੱਡੀ ਸਾਰੀ ਮੱਛੀ ਬਾਹਰ ਨਿਕਲੀ ਤੇ ਸੋਨੇ ਦੇ 9 ਟੁਕੜੇ ਉਹਨਾਂ ਨੂੰ ਦਿੰਦਿਆਂ ਹੋਇਆਂ ਬੋਲੀ, ਤੁਹਾਡੀਆਂ ਅੱਖਾਂ ਵਿੱਚ ਪਛਤਾਵਾ ਨਜ਼ਰ ਆ ਰਿਹਾ ਹੈ। ਇਹ ਤਲਾਬ ਮੇਰਾ ਹੀ ਹੈ। ਜਦੋਂ ਤੇਰੇ ਪਤੀ ਨੇ ਤਲਾਬ ਨੂੰ ਖਾਲੀ ਕੀਤਾ ਤਾਂ ਮੈਂ ਜਾਣ ਗਈ ਸੀ ਕਿ ਉਹ ਆਪਣੀ ਮਰਜ਼ੀ ਨਾਲ ਨਹੀਂ, ਬਲਕਿ ਆਪਣੀ ਪਤਨੀ ਦੇ ਲਾਲਚ ਦੀ ਵਜ੍ਹਾ ਨਾਲ ਅਜਿਹਾ ਕਰ ਰਿਹਾ। ਇਸ ਲਈ ਉਹਨੂੰ ਇੱਕ ਵੀ ਮੱਛੀ ਨਹੀਂ ਮਿਲੀ ਤੇ ਤੂੰ ਬਿਮਾਰ ਹੋ ਗਈ। ਇਸ ਤਲਾਬ ਤੋਂ ਤੁਸੀਂ ਜੋ ਵੀ ਧਨ ਹਾਸਲ ਕੀਤਾ ਸੀ, ਇਸੇ ਕਾਰਨ ਉਹ ਖਤਮ ਹੋ ਗਿਆ। ਪਰ ਅੱਜ ਇਹ ਸੋਨੇ ਦੇ ਟੁਕੜੇ ਜੋ ਮੈਂ ਤੁਹਾਨੂੰ ਦੇ ਰਹੀ ਹਾਂ, ਇਹਨਾਂ ਨੂੰ ਲੈ ਜਾਓ ਤੇ ਵਪਾਰ ਕਰੋ ਤੇ ਫਿਰ ਕਦੇ ਵੀ ਲਾਲਚ ਨਾ ਕਰਿਓ। ਇੰਨਾ ਕਹਿ ਕੇ ਮੱਛੀ ਤਲਾਬ ਦੇ ਅੰਦਰ ਚਲੀ ਗਈ। ਉਹ ਸੋਨੇ ਦੇ ਟੁਕੜੇ ਲੈ ਕੇ ਆਪਣੀ ਪਤਨੀ ਕਮਲਾ ਦੇ ਨਾਲ ਘਰ ਆ ਗਿਆ ਤੇ ਉਹਨਾਂ ਨੂੰ ਵੇਚ ਕੇ ਉਸਨੇ ਵਪਾਰ ਸ਼ੁਰੂ ਕਰ ਦਿੱਤਾ ਤੇ ਵੇਂਹਦਿਆਂ ਹੀ ਵੇਂਹਦਿਆਂ ਨੰਦੂ ਫਿਰ ਤੋਂ ਆਪਣੇ ਪਿੰਡ ਦਾ ਸਭ ਤੋਂ ਧਨਵਾਨ ਵਿਅਕਤੀ ਬਣ ਗਿਆ। ਉਹ ਹਵੇਲੀ ਜੋ ਉਹਨੇ ਵੇਚੀ ਸੀ, ਉਸਨੇ ਫਿਰ ਤੋਂ ਖਰੀਦ ਲਈ ਤੇ ਪਿੰਡ ਵਿੱਚ ਫਿਰ ਤੋਂ ਸਾਰੇ ਲੋਕ ਉਹਨੂੰ ਇੱਜ਼ਤ ਦੀ ਨਜ਼ਰ ਨਾਲ ਦੇਖਣ ਲੱਗੇ। ਨੰਦੂ ਦੀ ਪਤਨੀ ਇੱਕ ਪਛਤਾਵੇ ਦੀ ਨਜ਼ਰ ਨਾਲ ਬੋਲੀ, ਕਾਸ਼ ਜਦੋਂ ਤੂੰ ਪਹਿਲੀ ਵਾਰ ਸੋਨੇ ਦਾ ਟੁਕੜਾ ਲੈ ਕੇ ਆਇਆ ਸੀ, ਉਦੋਂ ਹੀ ਮੈਂ ਤੈਨੂੰ ਇਹ ਕਹਿੰਦੀ ਕਿ ਇਸ ਨੂੰ ਵੇਚ ਕੇ ਵਪਾਰ ਕਰ, ਤਾਂ ਸਾਡੇ ਨਾਲ ਅਜਿਹਾ ਕਦੇ ਨਾ ਹੁੰਦਾ। ਤਾਂ ਨੰਦੂ ਨੇ ਜਵਾਬ ਦਿੱਤਾ ਕਿ ਪਿੱਛੇ ਜਾ ਕੇ ਕੁਝ ਵੀ ਸਹੀ ਨਹੀਂ ਕੀਤਾ ਜਾ ਸਕਦਾ। ਜੋ ਹੁੰਦਾ ਹੈ ਸਾਡੇ ਭਲੇ ਲਈ ਹੁੰਦਾ ਹੈ। ਜੇ ਤੂੰ ਅਜਿਹਾ ਨਾ ਕਰਦੀ ਤਾਂ ਤੈਨੂੰ ਕਦੇ ਸਮਝ ਹੀ ਨਾ ਆਉਂਦੀ ਕਿ ਲਾਲਚ ਕਿਸ ਹੱਦ ਤੱਕ ਬਰਬਾਦ ਕਰ ਸਕਦਾ ਹੈ। ਇਹ ਸੁਣ ਕੇ ਕਮਲਾ ਹੱਸਣ ਲੱਗੀ ਤੇ ਨੰਦੂ ਤੇ ਉਸ ਦੀ ਪਤਨੀ ਫਿਰ ਤੋਂ ਕਦੇ ਉਸ ਤਲਾਬ ਦੇ ਕੋਲ ਨਹੀਂ ਗਏ। ਸੋ ਦੋਸਤੋ, ਇਸ ਕਹਾਣੀ ਵਿੱਚੋਂ ਸਾਨੂੰ ਕਈ ਡੂੰਘੀਆਂ ਸਿੱਖਿਆਵਾਂ ਮਿਲਦੀਆਂ। ਸਭ ਤੋਂ ਪਹਿਲੀ ਹੈ ਕਿ ਲਾਲਚ ਹਮੇਸ਼ਾ ਬਰਬਾਦੀ ਦੀ ਜੜ੍ਹ ਹੈ, ਚਾਹੇ ਸੋਨਾ ਮਿਲੇ ਜਾਂ ਕੋਈ ਚਮਤਕਾਰ। ਜੇ ਇਨਸਾਨ ਸਬਰ ਸੰਤੋਖ ਨੂੰ ਛੱਡ ਕੇ ਹੱਦ ਤੋਂ ਵੱਧ ਲਾਲਚ ਕਰਦਾ ਹੈ, ਤਾਂ ਉਹਦੀ ਝੋਲੀ ਆਖਰ ਖਾਲੀ ਹੀ ਰਹਿ ਜਾਂਦੀ ਹੈ। ਦੂਜੀ ਸਿੱਖਿਆ ਹੈ ਕਿ ਰਿਸ਼ਤੇ ਧਨ ਨਾਲ ਨਹੀਂ, ਸਬਰ ਤੇ ਸਮਝ ਨਾਲ ਟਿਕਦੇ ਨੇ। ਨੰਦੂ ਨੇ ਕਦੇ ਵੀ ਆਪਣੀ ਪਤਨੀ ਦਾ ਸਾਥ ਨਹੀਂ ਛੱਡਿਆ। ਹਮੇਸ਼ਾ ਉਹਦੀ ਕਦਰ ਕੀਤੀ, ਉਸ ਨੂੰ ਪਿਆਰ ਕੀਤਾ, ਉਹਦਾ ਸਤਿਕਾਰ ਕਰਿਆ। ਭਾਵੇਂ ਉਹਨੇ ਕਿੰਨੇ ਵੀ ਤਾਅਨੇ ਮਾਰੇ, ਲਾਲਚ ਕੀਤਾ। ਇਹੀ ਰਿਸ਼ਤਿਆਂ ਦੀ ਅਸਲ ਖੂਬਸੂਰਤੀ ਹੈ। ਤੀਜੀ ਤੇ ਸਭ ਤੋਂ ਵੱਡੀ ਸਿੱਖਿਆ ਹੈ ਕਿ ਰੱਬ ਸੱਚੇ ਦਿਲ ਵਾਲਿਆਂ ਦਾ ਹਮੇਸ਼ਾ ਸਾਥ ਦਿੰਦਾ। ਇਮਤਿਹਾਨਾਂ ਤੋਂ ਬਾਅਦ ਵੀ ਉਹ ਆਪਣੀ ਮਿਹਰ ਦਾ ਦਰਵਾਜ਼ਾ ਖੋਲ੍ਹਦਾ ਹੈ। ਇਸ ਲਈ ਯਾਦ ਰੱਖੋ ਕਿ ਧਨ ਦੌਲਤ ਆਉਂਦੀ ਜਾਂਦੀ ਰਹਿੰਦੀ ਹੈ, ਪਰ ਨੀਅਤ, ਸਬਰ, ਸੰਤੋਖ ਇਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੌਲਤ ਹੈ। ਸੋ ਸਬਰ, ਸੰਤੋਖ ਤੇ ਨਿਮਰਤਾ ਨਾਲ ਜੀਵਨ ਜੀਓ। ਲਾਲਚ, ਹੰਕਾਰ ਤੇ ਕ੍ਰੋਧ ਨੂੰ ਦੂਰ ਰੱਖੋ। ਗਲਤੀ ਹੋਵੇ ਤਾਂ ਉਹਨੂੰ ਮੰਨੋ, ਸੁਧਾਰੋ ਤੇ ਕਦੇ ਦੁਬਾਰਾ ਨਾ ਕਰੋ। ਤੇ ਧਨ ਤੋਂ ਵੱਧ ਰਿਸ਼ਤਿਆਂ ਦੀ ਕਦਰ ਕਰੋ। ਜੇਕਰ ਇਹ ਚੀਜ਼ਾਂ ਜ਼ਿੰਦਗੀ ਵਿੱਚ ਆ ਗਈਆਂ ਤਾਂ ਕੋਈ ਵੀ ਤੂਫਾਨ, ਕੋਈ ਵੀ ਹਾਲਾਤ ਤੁਹਾਡੀ ਜ਼ਿੰਦਗੀ ਦੀ ਕਿਸ਼ਤੀ ਨੂੰ ਡੁਬੋ ਨਹੀਂ ਸਕਦਾ। ਸੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi alfaaz ਦੇ ਨਾਲ। ਬਹੁਤ ਬਹੁਤ ਸ਼ੁਕਰੀਆ।